ਤੈਨੂੰ ਰੋਕਿਆ ਨਹੀਂ ਜਾਣਾ ਤੇਰੇ ਪੈਸੇ ਵੱਧ ਤੋਂ। ਜਦੋਂ ਆ ਗਿਆ ਸੁਨੇਹਾ ਜਾਣਾ ਪੈਣਾ ਜੱਗ ਤੋਂ, ਤੈਨੂੰ ਰੋਕਿਆ ਨਹੀਂ ਜਾਣਾ ਤੇਰੇ ਪੈਸੇ ਵੱਧ ਤੋਂ। ਮੁੱਖ ਮੋੜਨਾ ਪਊਗਾ ਮੱਲੋ ਮੱਲੀ ਸਭ ਤੋਂ, ਕਰਕੇ ਕਿਨਾਰੀਆਂ, ਫੇਰ ਤਾਂ ਨਿਭਾਈਂ ਨਾ ਨਿਭਾਈਂ ਯਾਰੀਆਂ, ਫੇਰ ਤਾਂ ਨਿਭਾਈਂ ਨਾ ਨਿਭਾਈਂ ਯਾਰੀਆਂ। ਹੁਣ ਤਾਂ ਨਹੀਂ ਮਿਲਣੇ ਦਾ ਟਾਈਮ ਤੇਰੇ ਕੋਲੇ, ਹੁਣ ਤਾਂ ਨਹੀਂ ਮਿਲਣੇ ਦਾ ਟਾਈਮ ਤੇਰੇ ਕੋਲੇ। ਉਦੋਂ ਫੇਰ ਦਿਲ ਦੇ ਤੂੰ ਵਰਕੇ ਵੀ ਫੋਲੇ। ਜੱਗ ਨੇ ਤਾਂ ਕਰ ਦੇਣਾ ਤੈਨੂੰ ਅਣਗੌਲੇ, ਓ ਜੱਗ ਨੇ ਤਾਂ ਕਰ ਦੇਣਾ ਤੈਨੂੰ ਅਣਗੌਲੇ। ਜਦ ਤਕਦੀਰਾਂ ਹਾਰੀਆਂ, ਫੇਰ ਤਾਂ ਨਿਭਾਈਂ ਨਾ ਨਿਭਾਈਂ ਯਾਰੀਆਂ, ਓ ਫੇਰ ਤਾਂ ਨਿਭਾਈਂ ਨਾ ਨਿਭਾਈਂ ਯਾਰੀਆਂ। ਹੁੰਦੀ ਨਹੀਂ ਉਹ ਚੰਗੀ ਪੈਸੇ ਦੀ ਉਹ ਮਗਰੂਰੀ, ਹੁੰਦੀ ਨਹੀਂ ਉਹ ਚੰਗੀ ਪੈਸੇ ਦੀ ਉਹ ਮਗਰੂਰੀ। ਤਮਾ ਤਾਂ ਕਿਸੇ ਦੀ ਇੱਥੇ ਹੁੰਦੀ ਨਹੀਂ ਉਹ ਪੂਰੀ। ਸੱਜਣਾ ਪਿਆਰਿਆਂ ਨਾਲ ਵੱਟੀ ਫਿਰੇ ਘੂਰੀ, ਸੱਜਣਾ ਪਿਆਰਿਆਂ ਨਾਲ ਵੱਟੀ ਫਿਰੇ ਘੂਰੀ। ਰੱਖੇ ਅੱਖਾਂ ਖਾਰੀਆਂ, ਫੇਰ ਤਾਂ ਨਿਭਾਈਂ ਨਾ ਨਿਭਾਈਂ ਯਾਰੀਆਂ, ਉਹ ਫੇਰ ਤਾਂ ਨਿਭਾਈਂ ਨਾ ਨਿਭਾਈਂ ਯਾਰੀਆਂ।